ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰੀ ਸੀ ਤੁਸੀਂ ਕਿੱਦਾਂ ਕੰਟੈਂਟ ਕ੍ਰੀਏਟਰ ਬਣ ਸਕਦੇ ਹੋ, ਲੋਕਾਂ ਦੀ ਬਿਨਾਂ ਪਰਵਾਹ ਕਰੇ ਤੇ ਲੋਕ ਕੀ ਕਹਿਣਗੇ ਇਹ ਸ਼ਬਦਾਂ ਨੂੰ ਦੂਰ ਰੱਖ ਕੇ ਤੁਸੀਂ ਕਿੱਦਾਂ ਬਿਨਾਂ ਡਰੇ ਕਿਸੇ ਤੋਂ ਆਪਣਾ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਬਣਾ ਕੇ ਕਿੱਦਾਂ ਤੁਸੀਂ ਪੈਸਾ ਕਮਾ ਸਕਦੇ ਹੋ। ਸੋ ਕਿਹੜੇ-ਕਿਹੜੇ ਉਹ ਇੱਦਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਨ੍ਹਾਂ ਤੋਂ ਤੁਸੀਂ ਵੀਡੀਓ ਬਣਾ ਕੇ ਉਹਨਾਂ ਦੇ ਉੱਪਰ ਵੀਡੀਓ ਅਪਲੋਡ ਕਰਕੇ ਪੈਸਾ ਕਮਾ ਸਕਦੇ ਹੋ। ਸਭ ਤੋਂ ਪਹਿਲਾਂ ਇਸ ਦੇ ਵਿੱਚ ਆ ਜਾਂਦਾ ਹੈ YouTube। YouTube ਦੇ ਉੱਪਰ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਕੰਟੈਂਟ ਅਪਲੋਡ ਕਰਕੇ ਉਸ ਦੇ ਉੱਪਰ ਜੋ ਵਿਊਜ਼ ਆਉਂਦੇ ਆ, ਉਹਨਾਂ ਤੋਂ ਤੁਸੀਂ ਚੰਗੀ ਇਨਕਮ ਆ ਜਿਹੜੀ ਉਹ ਕਮਾ ਸਕਦੇ ਹੋ। YouTube ਦੇ ਉੱਪਰ ਜਿਹੜਾ ਕੰਟੈਂਟ ਆ ਉਹ ਤੁਹਾਡੇ ਨੀਸ਼ ਦੇ ਉੱਪਰ ਡਿਪੈਂਡ ਕਰਦਾ, ਤੁਹਾਡੀ ਕੈਟਾਗਰੀ ਕੀ ਆ। ਤੁਸੀਂ ਉਸ ਦੇ ਵਿੱਚ ਬਲੌਗ ਬਣਾਉਂਦੇ ਹੋ, ਤੁਸੀਂ ਉਸ ਦੇ ਉੱਪਰ ਐਜੂਕੇਸ਼ਨ ਇਨਫੋਰਮੇਸ਼ਨ ਦਿੰਦੇ ਹੋ, ਤੁਸੀਂ ਉਸ ਦੇ ਉੱਪਰ ਨਿਊਜ਼ ਦਿਖਾਉਂਦੇ ਹੋ, ਸੋ ਤੁਹਾਡਾ ਕੋਈ ਕੁਕਿੰਗ ਦਾ ਚੈਨਲ ਆ, ਸੋ ਇੱਦਾਂ ਦੇ ਬਹੁਤ ਸਾਰੇ ਜਿਹੜੇ ਤੁਸੀਂ ਇੱਕ ਕੈਟਾਗਰੀ ਚੁਣਦੇ ਹੋ ਤੇ ਉਸ ਦੇ ਉੱਪਰ ਤੁਸੀਂ ਵੀਡੀਓ ਬਣਾਉਂਦੇ ਹੋ। ਸੋ ਵੀਡੀਓ ਬਣਾ ਕੇ YouTube ਦੇ ਉੱਪਰ ਅਪਲੋਡ ਕਰਦੇ ਹੋ, ਜਿੱਥੋਂ ਕਿ ਤੁਹਾਨੂੰ ਇਨਕਮ ਸਟਾਰਟ ਹੋ ਜਾਂਦੀ ਆ। YouTube ਦੇ ਉੱਪਰੋਂ ਸਿਰਫ ਐਡ ਦੇ ਥਰੂ ਤੁਹਾਨੂੰ ਇਨਕਮ ਹੁੰਦੀ ਹੈ, ਜੋ ਕਿ ਐਡਸੈਂਸ ਦੇ ਦੁਆਰਾ ਦਿੱਤੀ ਜਾਂਦੀ ਹੈ। Then ਉਸ ਤੋਂ ਬਾਅਦ ਅਗਰ ਤੁਹਾਡੇ ਕੋਲ ਪ੍ਰੋਡਕਟ ਦੀ ਪ੍ਰਮੋਸ਼ਨ ਆਉਂਦੀ ਹੈ ਜਾਂ ਕਿਸੇ ਦੀ ਵੈਸੇ ਸ਼ਾਪ ਦੀ ਜਾਂ ਬਿਜ਼ਨਸ ਦੀ ਪ੍ਰਮੋਸ਼ਨ ਆਉਂਦੀ ਆ, ਉਸ ਤੋਂ ਵੀ ਚੰਗਾ ਪੈਸਾ ਤੁਸੀਂ ਕਮਾ ਸਕਦੇ ਹੋ। ਐਫੀਲੀਏਟ ਕੋਈ ਵੀ ਪ੍ਰੋਡਕਟ ਆ ਜਿਹੜਾ ਉਹ ਸੇਲ ਕਰਕੇ ਇੱਕ ਚੰਗੀ ਆਪਣੀ ਅਰਨਿੰਗ ਆ ਜਿਹੜੀ ਜਨਰੇਟ ਕਰ ਸਕਦੇ ਹੋ। ਉਸ ਤੋਂ ਬਾਅਦ ਆ ਜਾਂਦਾ ਜੀ ਫੇਸਬੁੱਕ। ਫੇਸਬੁੱਕ ਵੀ ਫੇਸਬੁੱਕ ਉੱਪਰ ਵੀ ਸੇਮ ਹੈ, ਤੁਸੀਂ ਉਸਦੇ ਉੱਪਰ ਵੀ ਆਪਣੀ ਵੀਡੀਓ ਜਿਹੜੀ ਅਪਲੋਡ ਕਰਦੇ ਹੋ ਤੇ ਉੱਥੋਂ ਵੀ ਤੁਹਾਨੂੰ ਫੇਸਬੁੱਕ ਜਿਹੜੀ ਆ ਪੈਸਾ ਦਿੰਦੀ ਹੈ। ਤੇ ਇਸ ਤੋਂ ਬਾਅਦ ਆ ਜਾਂਦਾ ਜੀ ਇੰਸਟਾਗ੍ਰਾਮ। ਇੰਸਟਾਗ੍ਰਾਮ ਦੇ ਵਿੱਚ ਇੰਸਟਾਗ੍ਰਾਮ ਦੇ ਉੱਪਰ ਤੁਸੀਂ ਜੋ ਵੀ ਵੀਡੀਓ ਅਪਲੋਡ ਕਰਦੇ ਹੋ ਉਸ ਦੇ ਵਿੱਚ ਐਡ ਨਹੀਂ ਆਉਂਦੀ। ਤੁਹਾਨੂੰ ਜਿਹੜਾ ਪੈਸਾ ਉਹ ਤੁਹਾਡੇ ਫੋਲੋਅਰ ਤੇ ਤੁਹਾਡੇ ਜਿਹੜੀਆਂ ਰੀਲਸ ਤੁਸੀਂ ਅਪਲੋਡ ਕਰਦੇ ਹੋ ਉਹਨਾਂ ਨੂੰ ਦੇਖ ਕੇ ਕੋਈ ਵੀ ਬਿਜ਼ਨਸ ਜਾਂ ਕੋਈ ਵੀ ਪ੍ਰੋਡਕਟ ਪ੍ਰਮੋਸ਼ਨ ਤੁਹਾਡੇ ਤੋਂ ਕਰਵਾਉਂਦਾ, ਸੋ ਉਹਨਾਂ ਸਾ ਜੋ ਵੀ ਤੁਹਾਨੂੰ ਉਹ ਉਸ ਦਾ ਪੈਸਾ ਦਿੰਦੇ ਆ, ਉਹ ਤੁਹਾਡੀ ਇੰਸਟਾਗ੍ਰਾਮ ਦੇ ਥਰੂ ਜਿਹੜੀ ਆ ਉਹ ਇਨਕਮ ਹੁੰਦੀ ਆ। ਕਈ ਬੰਦੇ ਸੋਚਦੇ ਆ ਠੀਕ ਆ ਜੀ ਅਸੀਂ ਕੰਟੈਂਟ ਕ੍ਰੀਏਟਰ ਬਣ ਗਏ ਆ, ਬਟ ਸਾਨੂੰ ਕੈਮਰਾ ਫੇਸ ਕਰਨ ਦੇ ਵਿੱਚ ਦਿੱਕਤ ਆਉਂਦੀ ਆ, ਅਸੀਂ ਫੇਸ ਨਹੀਂ ਕਰ ਸਕਦੇ, ਅਸੀਂ ਵੀਡੀਓ ਨਹੀਂ ਬਣਾ ਸਕਦੇ, ਬਟ ਅਸੀਂ ਨੇ ਕਰਨਾ ਕੁਛ ਆ, ਕੰਟੈਂਟ ਕ੍ਰੀਏਟ ਅਸੀਂ ਕਰ ਸਕਦੇ ਹਾਂ। ਸੋ ਤੁਸੀਂ ਫ੍ਰੀ ਦੇ ਵਿੱਚ ਆਪਣੀ ਇੱਕ ਵੈਬਸਾਈਟ ਬਣਾ ਕੇ ਉਸ ਦੇ ਉੱਪਰ ਤੁਹਾਨੂੰ ਕਿਸੇ ਵੀ ਚੀਜ਼ ਬਾਰੇ ਨੌਲੇਜ ਆ, ਤੁਹਾਨੂੰ ਨਿਊਜ਼ ਬਾਰੇ ਨੌਲੇਜ ਆ, ਤੁਹਾਨੂੰ ਕਿਸੇ ਕੁਕਿੰਗ ਬਾਰੇ ਜਾਂ ਰੈਸਪੀਜ਼ ਆਉਂਦੀਆਂ ਨੇ, ਤੁਸੀਂ ਉਹਨਾਂ ਨੂੰ ਲਿਖ ਕੇ ਵੀ ਆਪਣਾ ਇੱਕ ਚੰਗਾ ਪੈਸਾ ਕਮਾ ਸਕਦੇ ਹੋ। ਸੋ ਤੁਸੀਂ ਬਲੌਗਰ ਦੇ ਉੱਪਰ ਆਪਣੀ ਫ੍ਰੀ ਦੇ ਵਿੱਚ ਇੱਕ ਵੈਬਸਾਈਟ ਤਿਆਰ ਕਰ ਸਕਦੇ ਹੋ, WordPress ਦੇ ਉੱਪਰ ਇੱਕ ਵੈਬਸਾਈਟ ਤਿਆਰ ਕਰ ਸਕਦੇ ਹੋ। ਸਿਰਫ ਤੁਹਾਨੂੰ ਲਿਖਣਾ, ਉਹਦੇ ਬਾਰੇ ਜਾਣਕਾਰੀ ਦੇਣੀ ਆ, ਲਿਖ ਕੇ ਵੀ ਤੁਸੀਂ ਇੱਕ ਚੰਗਾ ਪੈਸਾ ਜਿਹੜਾ ਐਦਾਂ ਕੰਟੈਂਟ ਕ੍ਰੀਏਟ ਕਰਕੇ ਪੈਸਾ ਕਮਾ ਸਕਦੇ ਹੋ। ਫੇਸਬੁੱਕ, YouTube, Instagram ਜਾਂ ਜਿੱਦਾਂ ਕਿ WordPress ਹੋ ਗਿਆ, ਬਲੌਗਰ ਹੋ ਗਿਆ, ਇਹਦੇ ਉੱਪਰ ਕਿੱਦਾਂ ਆਪਾਂ ਕੰਟੈਂਟ ਅਪਲੋਡ ਕਰਨਾ, ਸੋ ਕਿੱਦਾਂ ਆਪਾਂ ਇਸ ਤੋਂ ਅਰਨਿੰਗ ਕਰ ਸਕਦੇ ਹਾਂ, ਇਹ ਸਾਰੀਆਂ ਅਗਰ ਤੁਹਾਨੂੰ ਫੁੱਲ ਵੀਡੀਓ ਚਾਹੀਦੀਆਂ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਅੱਗੇ ਮੈਂ ਇਸ ਦੇ ਉੱਪਰ ਕੱਲੀ ਕੱਲੀ ਵੀਡੀਓ ਜਿਹੜੀ ਡਿਟੇਲ ਦੇ ਵਿੱਚ ਬਣਾ ਸਕਾਂ।